Nabha ਨਗਰ ਕੌਂਸਲ ਦੀ ਪ੍ਰਧਾਨਗੀ ਦੀ ਕੁਰਸੀ ਕਾਫੀ ਲੰਬੇ ਸਮੇਂ ਤੋਂ ਖਾਲੀ ਪਈ ਸੀ ਅਤੇ ਅੱਜ ਹਾਊਸ ਦੀ ਮੀਟਿੰਗ ਦੇ ਵਿੱਚ ਤੇਈ ਕਾਉਂਸਲਰ ਅਤੇ ਮੌਜੂਦਾ ਵਿਧਾਇਕ ਵੱਲੋਂ ਸਰਬਸੰਮਤੀ ਦੇ ਨਾਲ ਕੌਂਸਲਰ ਸੁਜਾਤਾ ਚਾਵਲਾ ਨੂੰ ਨਗਰ ਕੌਂਸਲ ਦਾ ਪ੍ਰਧਾਨ ਬਣਾਇਆ ਗਿਆ ਹੈ। ਇਸ ਮੌਕੇ ਤੇ ਸ਼ਹਿਰ ਵਾਸੀਆਂ ਵੱਲੋਂ ਨਵ ਨਿਯੁਕਤ ਪ੍ਰਧਾਨ ਸੁਜਾਤਾ ਚਾਵਲਾ ਦਾ ਮੂੰਹ ਮਿੱਠਾ ਕਰਵਾ ਕੇ ਅਤੇ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਨੂੰ ਵਧਾਈ ਦਿੱਤੀ ਗਈ। ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਕਿਹਾ ਕਿ ਸਾਰੇ ਹੀ ਵੱਖ-ਵੱਖ ਪਾਰਟੀਆਂ ਦੇ ਕੌਂਸਲਰਾਂ ਦੀ ਸਹਿਮਤੀ ਦੇ ਨਾਲ ਸੁਜਾਤਾ ਚਾਵਲਾ ਨੂੰ ਪ੍ਰਧਾਨ ਬਣਾਇਆ ਗਿਆ ਹੈ ਅਤੇ ਮੈਂ ਕਿਸੇ ਵੀ ਕੌਂਸਲ ਨਾਲ ਪੱਖਪਾਤ ਨਹੀਂ ਕਰਾਂਗਾ ਅਤੇ ਸਾਰੇ ਹੀ ਵਾਰਡਾਂ ਦੇ ਵਿਕਾਸ ਵਧੀਆ ਤਰੀਕੇ ਨਾਲ ਕਰਾਏ ਜਾਣਗੇ। ਦੇਵ ਮਾਨ ਨੇ ਕਿਹਾ ਕਿ ਨਾਭੇ ਨੂੰ ਸੁੰਦਰ ਸ਼ਹਿਰ ਜ਼ਰੂਰ ਬਣਾਇਆ ਜਾਏਗਾ।
ਜੀ, ਨਗਰ ਕੌਂਸਲ Nabha ਦੇ ਅੱਜ ਪ੍ਰਧਾਨ ਦੀ ਚੋਣ ਹੋਈ ਹੈ ਔਰ ਮੈਨੂੰ ਦੱਸਦਿਆਂ ਖੁਸ਼ੀ ਹੈ, ਤੇਈ ਐਮਸੀ ਨੇ ਨਗਰ ਕੌਂਸਲ Nabha ਦੇ ਵਿੱਚ ਤੇਈ ਦੇ ਤੇਈ ਐਮਸੀਆਂ ਨੇ ਜਿਹੜਾ ਜੀ ਹੱਥ ਖੜੇ ਕਰਕੇ ਸਰਬਸੰਮਤੀ ਦੇ ਨਾਲ ਮੈਡਮ ਸੁਜਾਤਾ ਚਾਵਲਾ ਜੀ ਨੂੰ ਪ੍ਰਧਾਨਗੀ ਲਈ ਚੁਣਿਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਸਭ ਨੂੰ ਨਾਲ ਲੈ ਕੇ ਨਾਭੇ ਦਾ ਵਿਕਾਸ ਕੀਤਾ ਜਾਏਗਾ, ਸਭ ਵਾਰਡਾਂ ਦਾ ਵਿਕਾਸ ਕੀਤਾ ਜਾਏਗਾ, ਸਭ ਦਾ ਮਾਣ ਸਤਿਕਾਰ ਹੋਏਗਾ ਔਰ ਨਾਭੇ ਨੂੰ ਅਸੀਂ ਟੌਪ ਦਸ ਦੇਸ਼ ਦੇ ਸ਼ਹਿਰਾਂ 'ਚ ਲੈ ਕੇ ਆਉਣਾ ਸਾਡਾ ਮਕਸਦ ਹੈ। ਔਰ ਮੈਂ ਉਮੀਦ ਕਰਦਾ ਸਾਰੇ ਐਮਸੀ ਸਾਹਿਬਾਨ, ਸਾਡੇ ਪ੍ਰਧਾਨ ਜੀ, ਸਾਰੇ ਅਸੀਂ ਮਿਲ ਕੇ ਸਹਿਯੋਗ ਕਰਾਂਗੇ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਪਾਰਟੀਬਾਜ਼ੀ ਤੋਂ ਉੱਠ ਕੇ ਕੀਤਾ ਸਭ ਕੁਝ?
ਬਿਲਕੁਲ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਭ ਨੇ ਸਰਬਸੰਮਤੀ ਨਾਲ ਜਿਹੜਾ ਫੈਸਲਾ ਕੀਤਾ ਕਿ ਸਾਨੂੰ ਮਨਜ਼ੂਰ ਹੈ ਕਿ ਸੁਜਾਤਾ ਚਾਵਲਾ ਜੀ ਜਿਹੜੇ ਨੇ ਉਹ ਪ੍ਰਧਾਨ ਚੁਣੇ ਜਾਣ।
ਕਿਹੜੇ ਕਿਹੜੇ ਨੇ ਵਿਕਾਸ ਦੇ ਕੰਮ ਜਿਹੜੇ ਹੈਗੇ?
ਵਿਕਾਸ ਜਿਵੇਂ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ Nabha ਸ਼ਹਿਰ ਦੇ ਵਿੱਚ, ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ, ਸਫਾਈ ਡੰਪ ਜਿਹੜੀ ਉਹਦੀ ਬਹੁਤ ਪ੍ਰੋਬਲਮ ਹੈ, ਡੰਪ ਲੱਗੇ ਹੋਏ ਨੇ, ਉਹ ਸਾਰੀ ਅਸੀਂ ਮੋਨੀਟਰਿੰਗ ਕਰ ਰਹੇ ਹਾਂ। ਇੰਦੌਰ ਤੋਂ ਆਲਰੇਡੀ ਟੀਮ ਆਈ ਹੋਈ ਹੈ, ਪੰਦਰਾਂ ਦਿਨ ਤੋਂ ਸਰਵੇ ਕਰ ਰਹੀ ਹੈ ਔਰ ਅਸੀਂ ਬਹੁਤ ਜਲਦੀ ਐਕਸ਼ਨ ਦੇ ਵਿੱਚ ਹੁਣ ਸਾਰਾ ਕੰਮ ਜਿਹੜਾ ਕਰਾਂਗੇ ਔਰ ਤੁਸੀਂ ਦੇਖੋਗੇ ਦੋ ਤਿੰਨ ਮਹੀਨਿਆਂ ਬਾਅਦ Nabha ਤੁਸੀਂ ਆਪ ਹੀ ਕਹੋਗੇ ਕਿ ਬਹੁਤ ਹੀ ਅੱਛੇ ਤਰੀਕੇ ਨਾਲ ਕੰਮ ਹੋ ਰਿਹਾ।
ਮਾਨ ਸਾਹਿਬ, ਬਰਸਾਤਾਂ ਤੋਂ ਪਹਿਲਾਂ ਕੀ ਲੋਕਾਂ ਨੂੰ ਪੂਰੀ ਤਰ੍ਹਾਂ ਸਫਾਈ ਮਿਲੇਗੀ, ਜਿਸ ਤਰ੍ਹਾਂ ਬਰਸਾਤੀ ਪਾਣੀ ਦਿੱਕਤ ਨਾ ਆਵੇ ਜਿਵੇਂ ਅੱਗੇ ਆਉਂਦਾ ਸੀ?
ਹਾਂ ਬਿਲਕੁਲ ਜੀ, ਬਰਸਾਤੀ ਪਾਣੀ ਦੀ ਬਹੁਤ ਵੱਡੀ ਦਿੱਕਤ ਹੈ ਔਰ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਸੌ ਪਰਸੈਂਟ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਨਾਲਿਆਂ ਦੀ ਸਫਾਈ ਜਿਹੜੀ ਹੈ, ਛੋਟੇ ਨਾਲੀਆਂ ਦੇ ਵੀ, ਵੱਡਿਆਂ ਦੇ ਵੀ, ਜਿੱਥੇ ਕੋਈ ਕਮੀ ਪੇਸ਼ੀ ਉਹ ਵੀ ਨਾਲ ਦੀ ਨਾਲ ਅਸੀਂ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ Nabha ਸ਼ਹਿਰ ਦੀ ਸੀਵਰੇਜ ਦੀ ਸਮੱਸਿਆ ਪ੍ਰੋਪਰ ਉਦੋਂ ਹੱਲ ਹੋਏਗੀ ਜਦੋਂ ਸੀਵਰੇਜ ਪਏਗਾ ਔਰ ਉਹ ਆਲਮੋਸਟ ਫਾਈਨਲ ਸਟੇਜ ਤੇ ਹੈ ਜੀ, ਮਨਜ਼ੂਰੀ ਹੋ ਚੁੱਕੀ ਹੈ ਇਕਤਾਲੀ ਕਰੋੜ ਦੀ। ਅਗਲੇ ਮਹੀਨੇ ਉਹਦੀ ਉਮੀਦ ਹੈ ਪਹਿਲੀ ਇੰਸਟਾਲਮੈਂਟ ਆ ਜਾਏਗੀ ਔਰ ਅਸੀਂ ਬਰਸਾਤ ਤੋਂ ਰਾਈਟ ਵੇ ਅਸੀਂ ਜਿਹੜਾ ਸੀਵਰੇਜ ਦਾ ਕੰਮ ਸ਼ੁਰੂ ਕਰਾ ਦਾਂਗੇ ਔਰ ਉਸ ਤੋਂ ਬਾਅਦ ਫਿਰ Nabha ਸ਼ਹਿਰ ਦੇ ਵਿੱਚ ਟ੍ਰੀਟਮੈਂਟ ਪਲਾਂਟ ਵੀ ਚੱਲ ਪੈਣਾ, ਸੀਵਰੇਜ ਵੀ ਪੈ ਜਾਣਾ ਤੇ Nabha ਸ਼ਹਿਰ ਦੀ ਮੁਕੰਮਲ ਜਿਹੜੀ ਹੈ ਸੀਵਰੇਜ ਦੀ ਸਮੱਸਿਆ ਹੱਲ ਹੋ ਜਾਏਗੀ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗੀ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਸਿੰਘ ਦੇਵ ਮਾਨ ਐਮਐਲਏ Nabha ਜੀ ਦਾ ਔਰ ਸਾਰੇ ਤੇਈ ਦੇ ਤੇਈ ਐਮਸੀ ਜਿਨ੍ਹਾਂ ਨੇ ਸਰਬ ਸਹਿਮਤੀ ਨਾਲ ਮੈਨੂੰ ਚੁਣਿਆ ਤੇ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਮੈਂ ਧੰਨਵਾਦ ਕਰਦੀ ਹਾਂ। ਤੇ ਵਿਕਾਸ ਦੇ ਕਾਰਜਾਂ ਵਿੱਚ ਕੋਈ ਵੀ ਕਮੀ ਨਹੀਂ ਆਊਗੀ। ਜਿਵੇਂ ਸਾਡਾ ਆਪਣਾ ਵਾਰਡ ਅਸੀਂ ਪਹਿਲੇ ਨੰਬਰ ਤੇ ਹਮੇਸ਼ਾ ਰੱਖਿਆ, ਉਵੇਂ ਅਸੀਂ ਸਾਰੇ ਵਾਰਡਾਂ ਨੂੰ ਇੱਕ ਸਮਾਨ ਰੱਖਾਂਗੇ। ਤੇ ਸੀਵਰੇਜ ਦੀ ਜਿਹੜੀ ਪ੍ਰੋਬਲਮ ਹੈ, ਗੰਦਗੀ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ, ਡੰਪ ਦੀ ਪ੍ਰੋਬਲਮ ਹੈ, ਇਹਨਾਂ ਨੂੰ ਸਭ ਤੋਂ ਪਹਿਲਾਂ ਸੋਲਵ ਕੀਤਾ ਜਾਊਗਾ ਜੀ। ਧੰਨਵਾਦ ਜੀ ਸਾਰੇ ਐਮਸੀ ਸਾਹਿਬਾਨਾਂ ਦਾ ਜਿਨ੍ਹਾਂ ਨੇ ਮੈਨੂੰ ਪ੍ਰਧਾਨ ਚੁਣਿਆ।
ਦੇਖੋ, aamaadmiparty ਸਰਕਾਰ ਜਿਹੜੇ ਬਦਲਾਅ ਦੀ ਗੱਲ ਕਰਦੀ ਸੀ, ਤਾਂ ਮੇਰੇ ਖਿਆਲ ਦੇ ਵਿੱਚ ਇਹ ਵੀ ਇੱਕ ਬਦਲਾਅ ਦਾ ਹੀ ਹਿੱਸਾ ਹੈ। ਪਹਿਲੀ ਗੱਲ ਤਾਂ Nabha ਪੰਜਾਬ ਦਾ ਪਹਿਲਾ ਸ਼ਹਿਰ ਹੈ ਜਿਹਦੇ ਵਿੱਚ ਪ੍ਰੋਟੋਕੋਲ ਮੁਤਾਬਕ ਪ੍ਰਧਾਨ ਚੇਂਜ ਕਰਕੇ ਪ੍ਰਧਾਨ ਨਵਾਂ ਆਪ ਪਾਰਟੀ ਨੇ ਆਪਣਾ ਬਣਾਇਆ। ਤੇ ਦੂਜਾ ਬਦਲਾਅ ਇਹ ਹੈ ਕਿ ਪੱਪੂ ਸਟੀਲ ਵਰਗੇ ਗਰੀਬ ਬੰਦੇ ਨੂੰ, ਇੱਕ ਆਮ ਵਰਕਰ ਨੂੰ, ਜਿਸ ਤਰ੍ਹਾਂ ਪਹਿਲਾਂ ਕਰੋੜਾਂ ਦਾ ਆਪਾਂ ਸੁਣਿਆ ਹੀ ਹੈ, ਕਰੋੜਾਂ ਰੁਪਈਆ ਲੱਗ ਕੇ ਪ੍ਰਧਾਨਗੀਆਂ ਮਿਲਦੀਆਂ ਸੀ, ਤੇ ਅੱਜ ਤੇ ਮੈਨੂੰ ਲੱਗਦਾ ਮੇਰੇ ਤੇ ਤਾਂ ਕੋਈ ਝੂਠਾ ਸ਼ੱਕ ਵੀ ਨਹੀਂ ਕਰ ਸਕਦਾ ਕਿ ਪੱਪੂ ਪੈਸੇ ਦੇ ਸਕਦਾ ਜਾਂ ਪੈਸੇ ਲੈ ਸਕਦਾ। ਤੇ ਅਸੀਂ ਧੰਨਵਾਦੀ ਹਾਂ ਦੇਵ ਮਾਨ ਜੀ ਦੇ, ਉਹਨਾਂ ਨੇ ਬਦਲਾਅ ਦਾ ਹੀ ਇੱਕ ਸਾਈਨ ਹੈ ਕਿ ਸਾਨੂੰ ਜਿਹੜਾ ਬਣਾ ਕੇ ਸਾਨੂੰ ਦੋਨਾਂ ਨੂੰ ਨਗਰ ਕੌਂਸਲ ਦਾ ਪ੍ਰਧਾਨ ਜਿਹੜਾ ਬਣਾਇਆ, ਇਹ ਇੱਕ ਬੜਾ ਵੱਡਾ ਬਦਲਾਅ ਹੈ ਨਾਭੇ ਸ਼ਹਿਰ ਦੇ ਵਿੱਚ ਕਿ ਬਿਨਾਂ ਪੈਸੇ ਦੇ ਵੀ ਇਹ ਸੀਟ ਤੇ ਬੈਠਿਆ ਜਾ ਸਕਦਾ।
ਨਮੂਨਾ ਪੇਸ਼ ਕੀਤਾ ਬਿਲਕੁਲ।
ਤੇ ਕਿ ਮੈਂ ਆਪਣੇ ਮੁਹੱਲੇ ਦੇ ਲੋਕਾਂ ਦਾ ਤੇ ਗੁਰਦੇਵ ਸਿੰਘ ਦੇਵ ਮਾਨ ਜੀ ਐਮਐਲਏ Nabha ਦਾ, ਜਿਨ੍ਹਾਂ ਨੂੰ ਦੇਖੋ ਕੋਈ ਮੈਂ ਮਾਈਕ ਤੇ ਕਹਿਣ ਦੇ ਵਿੱਚ ਗੁਰੇਜ਼ ਨਹੀਂ, ਇਹਨਾਂ ਨੂੰ ਬਹੁਤ ਆਫਰਾਂ ਆਈਆਂ ਪੈਸਿਆਂ ਦੀਆਂ ਕਿ ਸਾਨੂੰ ਬਣਾ ਦਿਓ, ਸਾਨੂੰ ਬਣਾ ਦਿਓ। ਬੇਸ਼ੱਕ ਮੈਨੂੰ ਬਾਅਦ ਚ ਮਾਨ ਸਾਹਿਬ ਗੁੱਸਾ ਹੀ ਕਰ ਜਾਣ, ਪਰ ਇਹਨਾਂ ਦਾ ਸਟੈਂਡ ਜਿਹੜਾ ਪਹਿਲੇ ਦਿਨ ਤੋਂ ਲੈ ਕੇ ਆਖਰੀ ਦਿਨ ਤੱਕ ਇੱਕੋ ਹੀ ਰਿਹਾ ਕਿ ਜਿਹੜੇ ਵਰਕਰ ਮੇਰੇ ਨਾਲ ਪਾਰਟੀ 'ਚ ਇਲੈਕਸ਼ਨ ਤੋਂ ਪਹਿਲਾਂ ਖੜੇ ਸੀ ਤੇ ਉਹ ਹੀ ਮੇਰੇ ਦੁੱਖ ਸੁੱਖ ਦੇ ਰਾਜੀ ਨੇ, ਤੇ ਉਹਨਾਂ ਲਈ ਕਿਸੇ ਵੀ ਲੋੜ ਪਈ ਤਾਂ ਮਾਨ ਸਾਹਿਬ ਦੇ ਬਾਰਾਂ ਵਜੇ ਰਾਤ ਨੂੰ ਵੀ ਬੁਲਾਉਣਗੇ ਤਾਂ ਵੀ ਹਾਜ਼ਰ ਹਾਂ।
ਸਾਰਿਆਂ ਨੂੰ ਸਾਥ ਲੈ ਕੇ ਚੱਲੋਗੇ ਜਿੰਨੇ ਐਮਸੀ ਹੁਣ?
ਬਿਲਕੁਲ ਜੀ, ਦੇਖੋ ਸਾਰਾ Nabha ਹੀ ਆਪਣਾ, ਜਿੰਨੀਆਂ ਵੀ ਪਾਰਟੀਆਂ ਦੇ ਐਮਸੀ ਨੇ ਸਾਰੇ ਹੀ ਆਪਣੇ ਨੇ, ਉਹਨਾਂ ਦੇ ਸਾਰਿਆਂ ਨਾਲ ਸ਼ਹਿਰ ਦੇ ਵਿਕਾਸ ਲਈ ਉਹ ਵੀ ਸਾਡਾ ਸਾਥ ਦੇ ਰਹੇ ਨੇ, ਅਸੀਂ ਵੀ ਉਹਨਾਂ ਦਾ ਸਾਥ ਦੇਵਾਂਗੇ।
ਚੋਣ ਹੋਈ ਆ, ਕਿਸ ਤਰ੍ਹਾਂ ਹੋਈ ਆ, ਪ੍ਰੋਟੋਕਾਲ ਦੇ ਮੁਤਾਬਕ ਬਿਲਕੁਲ ਠੀਕ ਹੋਈ ਹੈ ਜੀ?
ਹਾਂਜੀ, ਮੈਨੂੰ ਬਤੌਰ ਕਨਵੀਨਰ ਅਪਾਇੰਟ ਕੀਤਾ ਗਿਆ ਸੀਗਾ ਜੀ ਇੱਥੇ, ਤੇ ਜਿਹੜਾ ਹੈਗਾ ਮੈਡਮ ਸੁਜਾਤਾ ਦਾ ਨਾਮ ਪਹਿਲਾਂ ਪ੍ਰਪੋਜ਼ ਕੀਤਾ ਗਿਆ ਸੀ ਮਿਸਟਰ ਜਸਦੀਪ ਵੱਲੋਂ, ਉਹਨੂੰ ਸੈਕਿੰਡ ਕੀਤਾ ਗਿਆ ਸੀਗਾ ਬਾਈ ਮਿਸਟਰ ਗੌਤਮ। ਉਦੋਂ ਬਾਅਦ ਸਰਬਸਹਿਮਤੀ ਨਾਲ ਸਾਰਿਆਂ ਨੇ ਉਹਨਾਂ ਨੂੰ ਅਪਾਇੰਟ ਕਰ ਲਿਆ ਜੀ ਐਜ਼ present.
ਪੀਸਫੁਲੀ ਤਰੀਕੇ ਨਾਲ ਹੋਇਆ।
Nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।